ਝੋਨਾ ਆਪਣਾ ਭਾਈ ਮਾਰਦਾ ਆਉਂਦਾ ਛਾਲਾਂ। ਹੁਣ ਇੱਕ ਵਾਰੀ ਕੱਖਾਂ ਦਾ ਗੇੜਾ ਦਵਾਉਣਾ, ਵਿੱਚ ਕੱਖ ਕਢਾ ਦਈਏ। ਆਹ ਉੜਿਆ ਹੋਇਆ ਸੀਗਾ, ਇਹ ਲਾਤਾ। ਬਾਕੀ ਤੂੰ ਵੀ ਆਪਦੇ ਵੱਲੋਂ ਚੈੱਕ ਕਰ ਲੈ, ਜਦੋਂ ਆਟੋਮੈਟਿਕ ਲਾਉਨੇ ਆ ਲਾਲ ਬੱਤੀ ਦਿਖਾਉਂਦਾ ਫੇਰ। ਅੰਦਰ ਫੇਰ ਗਰਮੀ ਕਿਹੜਾ ਕੋਈ ਟਾਕੀ ਮੋਰੀ, ਅੱਗੇ ਇੱਥੇ ਟਾਕੀ ਸੀ, ਚੋਰਾਂ ਨੇ ਬੰਦ ਕਰਾਤੀਆਂ। ਚੋਰ ਕਿਤੇ ਖਹਿੜਾ ਛੱਡਦੇ ਆ ਟਾਕੀਆਂ ਦਾ। ਆ ਦੇਖ ਲਓ, ਇੱਥੇ ਮੀਂਹ ਹੈ ਨਹੀਂਗਾ ਨਾ, ਇਹ ਦੇਖੋ ਵਧ ਗਿਆ ਮੀਂਹ। ਰੱਬ ਮੀਂਹ ਵੀ ਉੱਥੇ ਪਾਉਂਦਾ ਜਿੱਥੇ ਲੋੜ ਨਹੀਂ ਲੋਕਾਂ ਨੂੰ। ਸ਼ਹਿਰ 'ਚ ਲੋਕ ਮੀਂਹ ਤੋਂ ਤੰਗ ਹੋ ਜਾਂਦੇ ਆ। ਜਲ ਥਲ ਹੀ ਜਲ ਥਲ ਕੰਮ ਆ ਭਾਈ ਰੱਬ ਦੇ ਛਾਲਣੇ ਦੀ ਆ। ਇੱਧਰਲੇ ਜਿਹੜੇ ਸੁਰਾਖ ਸੀ ਸਾਡੇ ਪਿੰਡ ਵਾਲੇ ਪਾਸੇ ਵਾਲੇ, ਉਹ ਹੋਏ ਹੋਏ ਨੇ ਬੰਦ। ਉਧਰਲੀ ਮੋਟਰ ਤੇ ਹੋ ਗਿਆ ਸਾਰਾ, ਇੱਧਰ ਵੀ ਹੋ ਗਏ 2-2.5 ਕਿੱਲਿਆਂ ਦੇ ਗੇੜ। ਉਹ ਪਰਲਾ ਪਾਸਾ ਏਕਣ ਹੋਇਆ ਹੈ ਝੋਨਾ। ਆ ਦੇ, ਇਹ ਹੈਗੀਆਂ ਧਲੀਆਂ ਜੀਆਂ ਨੇ ਇਹ। ਆ ਦੇ, ਬੌਨੇ ਰੋਗ ਵਾਲਾ ਸਿਸਟਮ ਆ ਜਾਂ BLB ਆ ਕਿ ਸੀਤ ਬਲਾਈਟ ਆ ਇਹ, ਜਿਹੜੇ ਹਿਸਾਬ ਨਾਲ ਬੂਝੇ ਦੀਂਹਦੇ ਆ। ਕਿਉਂ ਇਹ ਚ ਬੌਨਾ ਨਹੀਂ ਦੀਂਹਦਾ ਬੂਝਾ, ਜਿਵੇਂ ਬੌਨਾ ਬੂਝਾ ਉਹ ਦੇਖੋ ਸਾਹਮਣੇ, ਉਹ ਬੂਝਾ ਬੌਨਾ ਨਾ, ਇੱਕ ਆ ਇੱਧਰ ਹੈਗਾ ਉਰੇ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਆ ਗਏ ਮੋਟਰ ਤੇ, ਰਾਤ ਦੀ ਲਾਈਟ ਚੱਲਦੀ ਸੀ ਡਬਲ ਤੇ ਰਾਤ ਹੋ ਗਈ ਥੋੜ੍ਹੀ ਗੜਬੜ, ਲਾਈਨ 'ਚ ਪੈ ਗਿਆ ਸੀ ਫਾਲਟ ਤੇ ਮੁੜ ਕੇ 12:30 ਵਜੇ ਦੀ ਲਾਈਟ ਚੱਲਦੀ ਆ ਹੁਣ। ਹੁਣ ਨੱਕੇ ਬਦਲਣ ਆਇਆ, ਮੈਂ ਕਿਹਾ ਫਾਇਦਾ ਤਾਂ ਹੈ ਨਹੀਂ ਤੜਕੇ 5 ਵਜੇ ਆਉਣ ਦਾ ਕੋਈ, ਹੁਣ ਨੱਕੇ ਬਦਲ ਛੱਡਦੇ ਆ। ਝੋਨਾ ਆਪਣਾ ਭਾਈ ਮਾਰਦਾ ਆਉਂਦਾ ਛਾਲਾਂ। ਹੁਣ ਇੱਕ ਵਾਰੀ ਕੱਖਾਂ ਦਾ ਗੇੜਾ ਦਵਾਉਣਾ, ਵਿੱਚ ਕੱਖ ਕਢਾ ਦਈਏ। ਕੱਲ੍ਹ ਸਪਰੇਅ ਜਿਹੜੀ ਰਹਿੰਦੀ ਸੀ ਇੱਧਰਲੀ ਰੀਝ ਤਾਂ ਮਾਰਤੀ, ਇਹ ਆ ਇਹਦੇ ਚਾਰੇ ਪਾਸੇ ਮਾਰੀ ਆ ਤੇ ਬਾਕੀ ਖਾਲਾਂ ਤੇ ਮਾੜੀ ਮੋਟੀ ਮਾਰਤੀ ਤੇ ਉਧਰਲੇ ਪਾਸੇ ਇੱਕ ਪਾਸਾ ਮਾਰਤਾ, ਇੱਕ ਪਾਸਾ ਰਹਿੰਦਾ ਹਜੇ। ਬਾਕੀ ਦੇਖਦੇ ਆ ਭਾਈ ਕੀ ਬਣਦਾ, ਨੱਕਾ ਬਦਲ ਛੱਡੀਏ ਪਹਿਲਾਂ। ਹੁਣ ਇੱਧਰ ਕਰਨਾ ਨੱਕਾ ਆਪਾਂ, ਕਿਉਂ ਲਾਈਟ ਦਾ ਪਤਾ ਨਹੀਂ ਕਿੰਨਾ ਕੁ ਟਾਈਮ ਰਹੂਗੀ, ਕਿੰਨਾ ਕੁ ਟਾਈਮ ਨਹੀਂ, ਫਿਰ ਸੌਖਾ ਰਹੂ ਕੰਮ। ਆ ਜਾ ਭਾਈ ਬਾਹਰ, ਇੱਥੇ ਲਾ ਕੇ ਉਧਰਲਾ ਤਾਂ ਭਰ ਹੀ ਗਿਆ ਹੋਣਾ ਹੁਣ, ਉਹਨੂੰ ਬਾਅਦ ਚ ਬੰਦ ਕਰ ਦਿਆਂਗੇ ਦਿਨੇ। ਤੇ ਹੁਣ 2-3 ਘੰਟੇ ਜੇ ਲਾਈਟ ਰਹੀ, ਇਹਨਾਂ ਵਿੱਚ ਤਾਂ ਪਾਣੀ ਹੁੰਦਾ ਹੀ ਆ। ਕੱਲ੍ਹ ਇਹ ਤੇ ਵੀ ਸਪਰੇਅ ਮਾਰੀ ਸੀ ਆਹ ਵਾਲੀ ਮੋਥੇ ਤੇ, ਮੱਚ ਜੇ ਤਾਂ ਗਿਆ, 2 ਦਿਨ ਬਾਅਦ ਫੇਰ ਇਹਨੇ ਹਰਾ ਹੋ ਜਾਣਾ।
ਚਲੋ ਚੱਲਦੇ ਆ ਹੁਣ, ਦਿਨੇ ਆ ਕੇ ਦੇਖਦੇ ਆ। ਇਧਰਲੇ ਪਾਸੇ ਸਿਰੇ ਤੇ ਪੈਂਦਾ ਸੀ, ਉਹ ਜਿੱਥੇ ਖੰਭਾ ਬੜਾ ਦੀਂਦਾ, ਉਹ ਉਸ ਕਿਆਰਿਆਂ 'ਚ ਪੈਂਦਾ ਸੀ ਦੋ ਚ ਰਾਤ ਦਾ। ਅੱਜ ਪੈਲਸ ਵਾਲੀ ਮੋਟਰ ਖੜ ਗਈ, ਲਾਲ ਬੱਤੀ ਦਿਖਾਉਂਦਾ, ਫੇਸ ਥੋੜਾ ਜਿਹਾ ਫੇਸ ਲਾਤਾ ਪਰ ਚੱਲੀ ਨਹੀਂ। ਹੁਣ ਮਿੰਟੂ ਸੱਦਿਆ, ਮੈਂ ਕਿਹਾ ਇੱਕ ਵਾਰੀ ਚੈੱਕ ਕਰਾ ਲਈਏ ਕੀ ਵਜ੍ਹਾ ਹੋ ਸਕਦੀ ਆ। ਹੋਰ ਬਾਈ ਮਿੰਟੂ
ਠੀਕ ਆ ਵੀਰੇ।
ਕਿਵੇਂ ਆ? ਮੈਂ ਉਹਨੇ ਗਰੇ ਵਾਲੀ ਮੋਟਰ ਦੇਖ ਕੇ ਆਇਆ, ਉਹ ਚੱਲਦੀ ਆ।
ਅੱਛਾ।
ਮੈਨੂੰ ਐ ਸੀ ਮੈਂ ਕਿਤੇ ਟਰਾਂਸਫਾਰਮਰ ਤਾਂ ਨਾ ਪਿੱਛੋਂ ਗੜਬੜ ਹੋਵੇ ਕੋਈ, ਪਰ ਉਹ ਚ ਕੋਈ ਗੜਬੜ ਨਹੀਂ, ਟਰਾਂਸਫਾਰਮਰ ਵਾਲੇ ਪਾਸਿਓਂ ਓਕੇ ਆ ਕੰਮ। ਇੱਕ ਗ੍ਰਿਪ ਦਾ ਫੇਰ ਉਹ ਫਿਊਜ਼ ਲਾਤਾ, ਆਹ ਔਰਲਾ ਆਹ ਵਾਲਾ ਆਹ ਉੜਿਆ ਹੋਇਆ ਸੀਗਾ, ਇਹ ਲਾਤਾ। ਬਾਕੀ ਤੂੰ ਵੀ ਆਪਦੇ ਵੱਲੋਂ ਚੈੱਕ ਕਰ ਲੈ, ਜਦੋਂ ਆਟੋਮੈਟਿਕ ਲਾਉਨੇ ਆ ਲਾਲ ਬੱਤੀ ਦਿਖਾਉਂਦਾ ਫੇਰ। ਅੰਦਰ ਫੇਰ ਗਰਮੀ ਕਿਹੜਾ ਕੋਈ ਟਾਕੀ ਮੋਰੀ, ਅੱਗੇ ਇੱਥੇ ਟਾਕੀ ਸੀ, ਚੋਰਾਂ ਨੇ ਬੰਦ ਕਰਾਤੀਆਂ। ਚੋਰ ਕਿਤੇ ਖੜਾ ਛੱਡਦੇ ਟਾਕੀਆਂ ਦਾ। ਕੱਲ ਚੱਲੀ ਆ ਮੋਟਰ, ਅੱਜ ਨਹੀਂ ਚੱਲੀ ਹੋਈ ਜਮਾਂ। ਬੋਲਦਾ ਕਿ ਨਹੀਂ ਕੁਝ?
ਪਾਣੀ ਨੀ ਚੱਕਦੀ।
ਖੜ ਜਾ, ਚੱਲੀ ਨਹੀਂ ਪਹਿਲਾਂ ਤਾਂ। ਇੱਕ ਹੁਣ ਪਾਣੀ ਦੇਖ ਕਰ, ਪਹਿਲਾਂ ਤਾਂ ਲਾਲ ਬੱਤੀ ਉਹ ਲਾਲ ਦਿਖਾਈ ਜਾਂਦੀ ਸੀ ਜੱਦੀ। ਨਾ ਐਡੀ ਐਡੀ ਗੱਲਬਾਤ ਆਹ ਸਾਲਾ ਸਿਰਾ ਹੋ ਗਿਆ।
ਇਹਦਾ ਕੀ ਹੈ, ਤੇਰਾ ਗ੍ਰਿਪ ਨਹੀਂ ਆਉਣਾ।
ਉਹ ਮੈਂ ਗ੍ਰਿਪ ਦੁਬਾਰਾ ਲਾ ਕੇ ਫੇਰ ਚਲਾ ਕੇ ਤਾਂ ਹੀ ਤਾਂ ਗਰੇਵਾਲਾਂ ਦੇ ਘਰੇ ਗਿਆ ਮੈਂ ਦੇਖਣ।
ਮੈਂ ਕੀਤਾ ਕੁਛ? ਮੈਂ ਕੁਛ ਨਹੀਂ ਕੀਤਾ।
ਮੈਂ ਤਾਂ ਹੀ ਤਾਂ ਕਹਿਣਾ ਕਿਤੇ ਐਂ ਤਾਂ ਨਹੀਂ ਸੀ, ਪਰ ਯਾਰ ਉਹ ਵੀ ਬੱਤੀ ਸਾਲਾ ਸਮਝੋਂ ਬਾਹਰ ਆ ਕੰਮ। ਇਹ ਕੀ ਚੱਕਰ ਹੋਇਆ? ਇਹ ਉਹ ਗੱਲ ਆ, ਤੁਹਾਡੇ ਜਿਹੜੇ ਹੱਥ ਲੱਗਣੇ ਹੁੰਦੇ ਆ ਨਾ, ਉਹ ਲੱਗ ਕੇ ਫੇਰ ਕੰਮ ਹੁੰਦਾ।
ਇਹਦਾ ਗ੍ਰਿਪ ਗਰੁੱਪ ਹੀ ਲੱਗਦਾ ਹੋਊਗਾ।
ਬਾਈ ਮੈਂ ਆਹ ਫਿਊਜ਼ ਲਾ ਕੇ ਹੋਰ ਦੇਖ, ਪਹਿਲਾਂ ਆਹ ਲਾਇਆ, ਇਹਦੇ ਨਾਲ ਗੱਲ ਨਹੀਂ ਬਣੀ, ਫਿਰ ਮੈਂ ਕੱਢ ਕੇ ਉਹ ਲਾਇਆ, ਉਹ ਚ ਫਿਊਜ਼ ਲੱਗਿਆ ਹੋਇਆ ਸੀ, ਉਹਦੇ ਨਾਲ ਵੀ ਨਹੀਂ ਚੱਲੀ। ਫਿਰ ਮੈਂ ਇਹਦੀ ਤਾਰ ਕੱਢ ਕੇ ਦੁਬਾਰਾ ਇਹ ਚ ਕੱਸ ਕੇ ਫੇਰ ਇਹ ਲਾ ਕੇ ਚਲਾ ਕੇ ਦੇਖੀ, ਫੇਰ ਬੱਤੀ ਲਾਲ। ਓਏ ਆਹ ਨਾ ਆਹ ਤਾਰ ਆਹ ਥੋੜੀ ਜਿਹੀ ਢਿੱਲੀ ਸੀ, ਮੈਂ ਇਹ ਤਾਹਾਂ ਚੱਕ ਕੇ ਕਸੀ ਸੀ, ਇਹਦੇ ਨਾਲ ਲਾਲ ਬੱਤੀ ਲਿੰਕ ਤਾਂ ਨਹੀਂ ਕੋਈ?
ਇਹ ਤਾਂ ਕੋਈ ਲਿੰਕ ਹੀ ਨਹੀਂ ਲਾਲ ਬੱਤੀ ਨਾਲ।
ਆਹ ਦੇ ਆਹ ਤਾਰ ਢਿੱਲੀ ਸੀ, ਆਹ ਵਾਲੀ ਜਿਹੜੀ ਆ ਥੱਲੇ ਦਿੰਦੀ ਆ, ਇਹ ਮੈਂ ਕਸੀ ਆ ਹੁਣ ਇਹ।
ਇਹਦਾ ਕੋਈ ਚੱਕਰ ਨਹੀਂ ਹੈਗਾ।
ਜਾਂ ਇੱਥੋਂ ਨਾ ਕੋਈ ਚੀਜ਼ ਮਾੜੀ ਮੋਟੀ ਉਹ ਹੋਈ ਹੋਵੇ, ਉਹ ਤੋਂ ਬਾਅਦ ਯਾਰ ਸਮਝੋ ਬਾਹਰ। ਮੈਂ ਤਾਂ ਆਪ ਹੈਰਾਨ ਆ ਕੀ ਹੋਇਆ ਸਾਲਾ ਇਹ, ਕੀ ਵਜ੍ਹਾ ਬਣੀ।
ਉਹਦਾ ਗ੍ਰਿਪ ਨਹੀਂ ਵੀਰੇ ਲੱਗਿਆ ਹੋਣਾ ਮੇਰੇ ਹਿਸਾਬ ਨਾਲ।
ਹੁਣ ਕਿਹੜਾ ਤੈਂ ਲਾਇਆ ਕਿ ਗ੍ਰਿਪ ਤਾਂ ਮੇਰੀ ਲਾਏ ਹੋਏ ਨੇ।
ਤੇ ਮੈਂ ਤਾਂ ਕੁਛ ਨਹੀਂ ਨਾ
ਉਹੀ ਤਾਂ ਮੈਂ ਗੱਲ ਕਰਦਾ ਵੀ ਗ੍ਰਿਪ ਤਾਂ ਮੇਰੀ ਲੱਗੇ ਹੋਏ ਨੇ, ਮੋਟਰ ਫੇਰ ਚੱਲ ਪਈ। ਚੱਲ ਕੋਈ ਨਹੀਂ, ਮੋਟਰ ਚੱਲ ਪਈ, ਇਹੀ ਬਹੁਤ ਬੜੀ ਗੱਲ ਆ, ਬਾਕੀ ਕੰਮ ਪਾਰ ਆ। ਸਾਡੇ ਤਾਂ ਨਾ ਸ਼ਹਿਰ ਲੁਧਿਆਣੇ ਵੀ ਬੁਰੇ ਹਾਲਾਤ ਹੀ ਰਹਿੰਦੇ ਆ, ਘੜਮੱਸ ਪੈਂਦਾ। ਦੇਖ ਲਓ, ਆਹ ਤੀਜੀ ਵਾਰੀ ਬੱਤੀ ਹੋ ਗਈ ਹਰੀ, ਮੇਰੇ ਹਿਸਾਬ ਨਾਲ ਹਜੇ ਵੀ ਨਿਕਲਦੇ ਨਹੀਂ ਹੈਗੇ। ਅਗਲੀ ਵਾਰ ਚ ਨਿਕਲਾਂਗੇ, ਬਾਕੀ ਦੇਖਦੇ ਆ। ਹੋ ਗਈ ਫੇਰ ਰੈੱਡ, ਮੈਨੂੰ ਲੱਗਦਾ ਅਗਲੀ ਵਾਰ ਚ ਵੀ ਨਹੀਂ ਨਿਕਲ ਆਉਣਾ। ਪੰਜ ਬੱਤੀਆਂ ਚ ਸਮਝ ਲਓ ਪਾਰ ਜਾਣਾ, ਪੰਜ ਬੱਤੀਆਂ ਚ। ਨਾਲੇ ਸਾਰੀ ਮਾਰਕੀਟ ਬਾਜ਼ਾਰ ਬੰਦ ਨੇ, ਲੋਕਾਂ ਨੂੰ ਛੁੱਟੀਆਂ ਨੇ। ਮੀਂਹ ਦੀ ਸ਼ੁਰੂਆਤ ਫੇਰ ਹੋਣ ਲੱਗ ਗਈ। ਪਿੰਡ ਤਾਂ ਹੈ ਨਹੀਂ ਸੀ ਇੰਨਾ ਲੱਗਦਾ, ਹਜੇ ਪਿੰਡੋਂ ਆਪਾਂ ਸਮਝ ਲਓ 2-2.5 ਕਿਲੋਮੀਟਰ ਹੀ ਆਏ ਆ ਤੇ ਇੱਥੇ ਕਣੀਆਂ ਪੈਣ ਦੀ ਸ਼ੁਰੂਆਤ ਹੋ ਗਈ। ਨੇੜੇ ਲੱਗ ਗਏ ਵੀ ਬੱਤੀ ਦੇ, ਮੈਨੂੰ ਲੱਗਦਾ ਆਹ ਬੱਤੀ 'ਚ ਨਿਕਲ ਜਾਂਗੇ। ਇਹਨਾਂ ਦਾ ਕੰਮ ਵੀ ਓਕੇ ਰਿਪੋਰਟ ਆ, ਕੰਮ ਕੋਈ ਕਰਨਾ ਨਹੀਂ, ਜਦੀ ਆ ਕੇ ਕਾਰ ਦੇ ਸ਼ੀਸ਼ੇ ਮੂਹਰੇ ਖੜ ਜਾਣਾ। ਆਪਾਂ ਉਦਣ ਵਾਲੀ ਜਗ੍ਹਾ ਤੇ ਆ ਗਏ ਜਿੱਥੇ ਉਦਣ ਲੁਧਿਆਣੇ ਦੀ ਵੀਡੀਓ ਪਾਈ ਸੀ ਆਪਣੇ ਮੀਂਹ ਪੈਂਦੇ 'ਚ, ਵੀ ਪੌਣਾ ਘੰਟਾ ਇੱਕ ਪੁਲ ਥੱਲੇ ਖੜ ਕੇ ਜਾਮ 'ਚ ਲੱਗ ਗਿਆ ਸੀ। ਆਹ ਪੁਲ ਆ ਉਹ, ਢੋਲੇ ਵਾਲਾ ਚੌਂਕ ਸੱਜੇ, ਭਾਰਤ ਨਗਰ ਖੱਬੇ, ਓਵਰਲਾਕ ਰੋਡ ਸਿੱਧਾ, ਇਹ ਆ ਪ੍ਰਤਾਪ ਚੌਂਕ। ਇੱਥੇ ਉਦਣ ਪੌਣਾ ਘੰਟਾ, ਜਿੱਥੇ ਆ ਜਵਾਕ ਜੇ ਤੁਰੇ ਆਉਂਦੇ ਆ, ਇੱਥੇ ਖੜ ਕੇ ਇੱਕ ਜਗ੍ਹਾ ਤੇ ਪੌਣਾ ਘੰਟਾ ਲੱਗ ਗਿਆ ਸੀ। ਅੱਜ ਫੇਰ ਅੱਜ ਜ਼ਮੀਨ ਵੱਲ ਨੂੰ ਚੱਲੇ ਆ। ਜੇ ਸੈਟਿੰਗ ਬਣੀ, ਮੌਸਮ ਸਹੀ ਹੋਇਆ, ਗਾਹਾਂ ਬਾਹਲਾ ਮੀਂਹ ਨਾ ਹੋਇਆ, ਤਾਂ ਤੁਹਾਨੂੰ ਅੱਜ ਦਰਿਆ ਦੇ ਦਰਸ਼ਨ ਵੀ ਕਰਾ ਕੇ ਲਿਆਵਾਂਗੇ। ਜੇ ਨਾ ਗਏ ਗਾਹਾਂ, ਫਿਰ ਦਰਿਆ ਕੈਂਸਲ, ਜਿਹੜੇ ਹਿਸਾਬ ਨਾਲ ਦੱਸਦੇ ਆ। ਮੀਂਹ ਦੀ ਸ਼ੁਰੂਆਤ ਹੀ ਤਾਂ ਹੋਈ ਆ, ਕਣੀਆਂ ਦੀਂਦੀਆਂ ਹੁਣੇ ਤੁਹਾਨੂੰ ਪੈਂਦੀਆਂ। ਆ ਦੇਖ ਲਓ, ਇੱਥੇ ਮੀਂਹ ਹੈ ਨਹੀਂਗਾ ਨਾ, ਇਹ ਦੇਖੋ ਵੱਧ ਗਿਆ ਮੀਂਹ। ਕਿਹੜੀ ਰੱਬ ਦੀ ਛਾਲਣੀ ਲੱਗੀ ਹੋਈ ਆ ਬਈ, ਪਤਾ ਵੀ ਨਹੀਂ ਲੱਗਦਾ ਕਿੱਥੇ ਮੀਂਹ ਪਾਉਣਾ ਰੱਬ ਨੇ, ਕਿੱਥੇ ਨਹੀਂ ਪਾਉਣਾ। ਦੇਖ ਲਓ, ਪਿੱਛੇ ਇੱਕ ਕਣੀ ਨਹੀਂ ਸੀ, ਦੂਰੋਂ ਪਤਾ ਲੱਗਦਾ ਸੀ ਵੀ 20-30 ਫੁੱਟ ਗਾਹਾਂ ਮੀਂਹ ਪੈਂਦਾ। ਇੱਧਰ ਤਾਂ ਪਨਾਲੇ ਚਲਾਏ ਪਏ ਨੇ, ਇੰਨਾ ਕੁ ਮੀਂਹ ਆ, ਪਾਣੀਓ ਪਾਣੀ ਖੜਾ। ਦੇਖ ਲਓ, ਪਿੱਛੇ ਇਦੋਂ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ 200-300 ਮੀਟਰ ਪਿੱਛੇ ਜਮਾ ਸੁੱਕਾ ਪਿਆ ਸੀ। ਇਹ ਆ ਰੱਬ ਦੇ ਰੰਗ। ਦੇਖੋ ਪਾਣੀਓ ਪਾਣੀ ਖੜਾ ਸ਼ਹਿਰ 'ਚ, ਪਨਾਲੇ ਸਾਰੇ ਹੀ ਚੱਲਦੇ ਆ ਟੂਟੀਆਂ ਵਾਂਗੂ। ਸੋਚਣ ਵਾਲੀ ਚੀਜ਼ ਆ, ਰੱਬ ਨੂੰ ਕਿਹੜੀ ਇਹੋ ਜਿਹੀ, ਦੇਖ ਲਓ ਉੱਤੇ ਕੀ ਲੱਗਿਆ ਹੈ ਕੀ ਨਹੀਂ, ਕੁਦਰਤ ਦੇ ਰੰਗ ਨੇ ਇਹ। ਕਿੱਥੇ ਮੀਂਹ ਵੱਧ ਪਾਉਣਾ, ਕਿੱਥੇ ਘੱਟ ਪਾਉਣਾ, ਦੇਖ ਲਓ ਇੱਧਰ ਉੱਧਰ ਕਿਤੇ ਇਹ ਐ ਨਹੀਂ ਵੀ ਫਾਲਤੂ ਕਿਤੇ ਮਾੜਾ ਜਿਹਾ 5 ਫੁੱਟ 'ਚ ਮੀਂਹ ਡਿੱਗ ਪਿਆ, ਕਿਤੇ ਨਾ ਡਿੱਗਿਆ, ਹਨਾ। ਇਹ ਆ ਕੁਦਰਤ, ਕੁਦਰਤ ਭਾਈ। ਪਹੁੰਚ ਗਏ ਆਪਾਂ ਸਮਰਾਲਾ ਚੌਂਕ। ਮੈਨੂੰ ਲੱਗਦਾ ਨਹੀਂ ਆਪਾਂ ਦਰਿਆ ਤੇ ਜਾ ਪਾਵਾਂਗੇ, ਕਿ ਜਿੱਧਰ ਨੂੰ ਆਪਾਂ ਜਾਣਾ ਉਹ ਏਰੀਏ 'ਚ ਜਿਹੜੇ ਹਿਸਾਬ ਨਾਲ ਇੱਥੇ ਪਾਣੀ ਖੜਾ ਤੇ ਗਾਂਹ ਰਾਹੋਂ ਰੋਡ ਤੇ ਤਾਂ ਹਾਲਾਤ ਬਾਹਲੇ ਬੁਰੇ ਹੁੰਦੇ ਆ। ਉੱਥੇ ਸੀਵਰੇਜ ਵਾਲੇ ਢੱਕਣ ਥਾਂ ਥਾਂ ਪੱਟੇ ਪਏ ਹੁੰਦੇ ਆ। ਹੁਣ ਆਪਾਂ ਉੱਧਰ ਜਾਣਾ ਹੀ ਨਹੀਂ, ਆਪਾਂ ਵਾਪਸੀ ਕਰ ਲੈਣੀ ਆ। ਆਪਾਂ ਉੱਧਰ ਹੁਣ ਕੰਮ ਕੈਂਸਲ, ਆਪਾਂ ਹੋਰ ਕੰਮ ਇੱਕ ਉਹ ਕਰਕੇ ਪਿੰਡ ਨੂੰ ਚੱਲਦੇ ਆ। ਜ਼ਮੀਨ ਤੇ ਅੱਜ ਕੈਂਸਲ ਹੋ ਜਾਣਾ ਮੇਰੇ ਹਿਸਾਬ ਨਾਲ ਜਾਣਾ ਆਪਣਾ ਹੁਣ।
ਜਦੋਂ ਮੀਂਹ ਪੈ ਜਾਂਦਾ, ਜਾਮ ਲੱਗ ਜਾਂਦਾ ਮਿੰਟੋ ਮਿੰਟ ਹੀ। ਜਿਹੜੀ ਸਾਈਡ ਆਪਾਂ ਆਉਣਾ ਹੁਣ ਉਹ ਸਾਈਡ ਦੇਖੋ, ਘੱਟੋ ਘੱਟ ਅੱਧਾ ਪੌਣਾ ਕਿਲੋਮੀਟਰ ਤਾਂ ਆਪਾਂ ਲੰਘਿਆ ਚੌਂਕ ਤੋਂ, ਇੱਥੇ ਤੱਕ ਹਜੇ ਜਾਮ ਚੱਲਦਾ ਕੰਮ। ਕਿਉਂ ਪਾਣੀ ਕਰਕੇ ਲੋਕ ਇੱਕ ਸਾਈਡ ਜਾਣ ਲੱਗ ਜਾਂਦੇ ਆ ਫੁੱਟਪਾਥ ਦੇ ਨਾਲ ਨਾਲ, ਦੂਜੀ ਸਾਈਡ ਜਾਂਦੇ ਹੀ ਨਹੀਂ। ਤੇ ਦੇਖੋ ਮੇਨ ਚੰਡੀਗੜ੍ਹ ਰਾਜਧਾਨੀ ਵਾਲਾ ਰੋਡ ਆ, ਪਾਣੀ ਕਿੰਨਾ ਖੜਾ ਰੋਡ ਤੇ। ਅਗਲਾ ਹੁਣ ਥੱਲੜੀ ਸਾਈਡ ਦੇਖ ਲਓ, ਜਮਾ ਖਾਲੀ ਪਿਆ, ਕੋਈ ਨਹੀਂ ਜਾਂਦਾ, ਸਭ ਫੁੱਟਪਾਥ ਦੇ ਨਾਲ ਨਾਲ ਜਾਂਦੇ ਆ। ਨਾਲੇ ਸਭ ਨੂੰ ਪਤਾ ਵੀ ਇੱਥੇ ਰੋਡ ਸਾਫ਼ ਆ। ਥੱਲੇ ਸਾਈਕਲ ਵਾਲਾ ਹੀ ਜਾਂਦਾ ਇਕੱਲਾ, ਉਹ ਕਹਿੰਦਾ ਹਮ ਨਹੀਂ ਕਿਸੇ ਸੇ ਡਰਤੇ। ਇੰਨਾ ਕੁ ਮੀਂਹ ਪੈ ਗਿਆ ਵੀ ਧੰਨ ਧੰਨ ਕਰਾਤੀ ਪਾਣੀ ਵਾਲੀ। ਕਿੱਥੇ ਤੱਕ ਨਿਗਾਹ ਜਾਂਦੀ ਆ, ਪਾਣੀਓ ਪਾਣੀ ਖੜਾ ਉਹ ਬਹੁਤ ਅੱਗੇ ਤੱਕ। ਰੱਬ ਮੀਂਹ ਵੀ ਉੱਥੇ ਪਾਉਂਦਾ ਜਿੱਥੇ ਲੋੜ ਨਹੀਂ ਲੋਕਾਂ ਨੂੰ। ਸ਼ਹਿਰ 'ਚ ਲੋਕ ਮੀਂਹ ਤੋਂ ਤੰਗ ਹੋ ਜਾਂਦੇ ਆ, ਪਿੰਡਾਂ ਵਾਲਿਆਂ ਨੂੰ ਮੀਂਹ ਚਾਹੀਦਾ ਹੁੰਦਾ ਫਸਲ ਖਾਤਰ। ਪਿੰਡਾਂ 'ਚ ਮੀਂਹ ਨਹੀਂ ਪੈਂਦਾ, ਸ਼ਹਿਰਾਂ 'ਚ ਰੋਜ਼ ਮੀਂਹ ਪੈ ਜਾਂਦਾ। ਦੇਖ ਲਓ ਜਲ ਥਲ ਹੀ ਜਲ ਥਲ ਕੰਮ, ਪਾਣੀਓ ਪਾਣੀ ਫਿਰਦਾ ਸ਼ਹਿਰ 'ਚ। ਵਰਧਮਾਨ ਵਾਲੀਆਂ ਬੱਤੀਆਂ 'ਚ ਆ ਗਏ ਆਪਾਂ, ਹੁਣ ਦੁਬਾਰਾ ਸ਼ਹਿਰ 'ਚ ਨਹੀਂ ਆਉਣਾ। ਹੁਣ ਆਈਂ ਸਾਹਨੇਵਾਲ ਨੂੰ ਲੰਘ ਜਾਂਗੇ ਸਿੱਧੇ, ਉਧਰ ਦੀ ਪਿੰਡ ਨੂੰ ਜਾਵਾਂਗੇ। ਇੱਧਰ ਤਾਂ ਰਸ਼ ਆ, ਜਾਮ 'ਚ ਹੀ ਫਸੇ ਰਹਿ ਜਾਣਾ ਅੱਜ, ਫੇਰ ਉਹੀ ਕੰਮ ਹੋ ਜਾਣਾ ਅੱਗੇ ਵਾਲਾ। ਲੈ ਵੀ ਸੱਜਣੋ, 5 ਕਿਲੋਮੀਟਰ ਪਿੱਛੇ ਛੱਡਿਆ ਆਂਦਾ ਮੀਂਹ। ਮਾੜੀ ਮੋਟੀ ਸੜਕਾਂ ਛੰਭੀ ਜੀ ਹੋਈ ਹੋਈ ਹੈ ਇੱਥੇ, ਕੋਈ ਐਡਾ ਖਾਸ ਨਹੀਂ ਹੈਗਾ। ਪਰ ਜਿੱਥੋਂ ਪਹਿਲਾਂ ਆਪਾਂ ਆਏ ਆ, ਤੁਸੀਂ ਦੇਖਿਆ ਹੀ ਆ ਵੀਡੀਓ 'ਚ ਪਿੱਛੇ ਕੀ ਹਾਲਾਤ ਸੀਗੇ। ਅੱਧੇ ਕੁ ਘੰਟੇ ਦਾ ਸਮਾਂ ਲੰਘਿਆ, ਉਸ ਤੋਂ ਬਾਅਦ ਆਪਾਂ ਨੂੰ ਇੱਧਰੋਂ ਜ਼ਮੀਨ ਤੇ ਕੈਂਸਲ ਕਰਤਾ ਸੀ ਜਾਣਾ ਆਪਾਂ। ਉਹਦੀ ਵਜ੍ਹਾ ਇਹ ਹੋ ਗਈ ਸੀ, ਤੁਹਾਨੂੰ ਦੱਸਿਆ ਸੀ ਉੱਥੇ ਸੀਵਰੇਜ ਦੇ ਢੱਕਣ ਪੱਟੇ ਹੋਏ ਨੇ, ਨੁਕਸਾਨ ਵਾਲਾ ਕੰਮ ਆ ਉਧਰ ਨੂੰ, ਫਿਰ ਪਤਾ ਲੱਗਦਾ ਨਹੀਂ, ਮੀਂਹ ਬਾਹਲਾ ਜ਼ਿਆਦਾ ਸੀ ਉਧਰ। ਤੇ ਇਹ ਵੀ ਆਪਾਂ ਹੁਣ ਨਹਿਰ ਤੇ ਪਹੁੰਚਣ ਵਾਲੇ ਆ। ਨਹਿਰ ਪਾਰ ਕਰਕੇ ਮੇਰੇ ਹਿਸਾਬ ਨਾਲ ਪਿੰਡ ਵਾਲੇ ਪਾਸੇ ਤਾਂ ਕਣੀ ਵੀ ਨਹੀਂ ਹੋਣੀ ਜਿੱਥੇ ਤੱਕ ਮੈਨੂੰ ਲੱਗਦਾ। ਬਾਕੀ ਆਪਾਂ ਦੇਖਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਨਾਲ ਦੀ ਨਾਲ। ਨਹਿਰ ਪਾਰ ਕਰਕੇ ਹੁਣ ਦੁਬਾਰਾ ਵੀਡੀਓ ਔਨ ਕਰਾਂਗੇ ਫਿਰ। ਆਹ ਭਾਈ ਰੱਬ ਦੇ ਛਾਲਣੇ ਦੀ ਇੱਧਰਲੇ ਜਿਹੜੇ ਸੁਰਾਖ ਸੀ ਸਾਡੇ ਪਿੰਡ ਵਾਲੇ ਪਾਸੇ ਵਾਲੇ, ਉਹ ਹੋਏ ਹੋਏ ਨੇ ਬੰਦ। ਤੇ ਪਹਿਲਾਂ ਸੋਹਣਾ ਪੈ ਗਿਆ ਸੀ ਮੀਂਹ 2-3 ਦਿਨ ਪਹਿਲਾਂ, ਲਗਾਤਾਰ ਹੀ 4-5 ਦਿਨ ਮੌਸਮ ਖਰਾਬ ਰਿਹਾ। ਪਰ ਅੱਜ ਰੱਬ ਦਾ ਛਾਲਣਾ, ਜਿਹੜੇ ਸਾਡੇ ਪਿੰਡ ਵਾਲਾ ਪਾਸਾ ਉਚਾਈ 'ਚ ਸੀ, ਉਧਰਲੇ ਪਾਸੇ ਨੂੰ ਪਾਣੀ ਗਿਆ ਹੀ ਨਹੀਂ, ਤੇ ਦੂਜੇ ਪਾਸੇ ਭਾਈ ਨਿਮਾਣ ਸੀ, ਉਧਰ ਨੂੰ ਪਾਣੀ ਜ਼ਿਆਦੇ ਚਲਿਆ ਗਿਆ। ਚਲੋ ਹੁਣ ਖੇਤ ਜਾ ਕੇ ਫਿਰ ਮਿਲਦੇ ਆਂ, ਉੱਥੇ ਕਰਾਂਗੇ ਗੱਲਬਾਤ ਕੋਈ ਫਸਲਵਾੜੀ ਦੀ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਅੱਜ ਦਿਹਾੜੀਏ ਵੀ ਲਾਏ ਹੋਏ ਨੇ ਆਪਣੇ, ਚੌਲਾਂ ਚੋਂ ਕੱਖ ਕੱਢਦੇ ਆ। ਸੱਜਣੋਂ ਆਏ ਸੀ ਮੋਟਰ ਤੇ, ਬੰਦੇ ਲਾਏ ਹੋਏ ਨੇ ਕੱਲ੍ਹ ਦੇ, ਗੇੜਾ ਦਿੰਦੇ ਆ ਕੱਖਾਂ ਕੁੱਖਾਂ ਨੂੰ। ਆ ਇੰਨੇ ਕੁ ਕੱਖ ਨਿਕਲੇ ਆ, ਮੰਨ ਕੇ ਚੱਲੋ 5.5 ਵਿੱਘਿਆਂ ਚੋਂ, ਤੇ ਕੁਛ ਕਾ ਮਾੜੇ ਮੋਟੇ ਡਾਲ ਜੇ ਉਧਰ ਡਿੱਗੇ ਹੋਏ।
ਮੈਂ ਵੀ ਆਇਆ ਮੈਂ ਮਾਮੇ ਨਾਲ ਆਇਆ।
ਇੱਕ ਮਿੰਟ ਪੁੱਤ, ਇੱਕ ਮਿੰਟ, ਇੱਕ ਮਿੰਟ। ਹਾਂ ਆਇਆ ਹੋਇਆ ਨਾਲ, ਉਹ ਉਹਦੇ ਬੈਠਾ, ਉਹਦੇ ਮੈਂ ਦੀਂਦਾ ਉਧਰ ਪੁੱਤ, ਉਹਦੇ ਉਧਰ ਦੀਂਦਾ, ਉਧਰ ਸ਼ੀਸ਼ੇ 'ਚ ਦੇਖ, ਸ਼ੀਸ਼ੇ 'ਚ, ਸ਼ੀਸ਼ੇ 'ਚ, ਇੱਧਰ ਸ਼ੀਸ਼ੇ 'ਚ ਦੇਖੋ, ਆਹ ਸ਼ੀਸ਼ੇ 'ਚ।
Hello, hello guys, hello guys.
Hello guys, ਇਹ ਭਾਈ ਬਾਜ ਵੀ ਸਾਡੇ ਨਾਲ ਆਇਆ ਹੋਇਆ। ਕਰਦੇ ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
Hello guys.
Hello guys. ਤੇ ਜਿਹੜੇ ਝੰਡੇ ਪੱਤੇ ਸੀਗੇ ਉਹ ਵੀ ਕੱਢਤੇ ਵਿੱਚੋਂ। ਉਹ ਆ ਗਏ ਠੇਕੇਦਾਰ ਹੁਣੀ ਵੀ। ਇਹ ਉਧਰਲੀ ਮੋਟਰ ਤੇ ਹੋ ਗਿਆ ਸਾਰਾ, ਇੱਧਰ ਵੀ ਹੋ ਗਏ 2-2.5 ਕਿੱਲਿਆਂ ਦੇ ਗੇੜ। ਉਹ ਪਰਲਾ ਪਾਸਾ ਰਹਿ ਗਿਆ, ਕੱਲ੍ਹ ਨੂੰ ਲੱਗ ਜਾਣਗੇ ਉਧਰ। ਅੱਜ ਸਪਰੇਅ ਕਰਾਉਣ ਲੱਗੇ ਆ ਪੂਸਾ ਝੋਨੇ ਤੇ। ਇਹਦੇ ਤੇ ਸੀਤ ਬਲਾਈਟ ਦਾ ਥੋੜ੍ਹਾ ਜਿਹਾ ਅਟੈਕ ਹੈਗਾ, ਦਿਖਾਉਣਾ ਤੁਹਾਨੂੰ। ਕਿਤੇ ਕਿਤੇ ਨਾ ਪੀਲਕ ਮਾਰਦੀ ਆ ਕੋਈ ਕੋਈ ਕਿਤੇ ਕਿਤੇ। ਆਹ ਦੇ ਏਕਣ ਜਿਵੇਂ ਆਹ ਬੂਝਾ ਪੀਲਾ ਹੋ ਗਿਆ। ਮੈਂ ਫੇਰ ਫੋਨ ਕਰਿਆ ਸੀ ਉਹਨਾਂ ਨੂੰ, ਮੈਂ ਕਿਹਾ ਸਾਡਾ ਪਾਸਾ ਬੰਦ ਆ, ਚਲਾਤੀ ਫੇਰ ਕੰਟਰੋਲਰ ਤੋਂ ਕੱਟੀ ਹੋਈ ਸੀ। ਆਹ ਚੀਜ਼ ਹੋਈ ਆ। ਆਪਾਂ ਸਿਰਫ ਐਸ ਐਸ ਖੇਤ ਦੀ ਦਵਾਈ ਲਿਆਂਦੀ ਆ, ਬਾਕੀ ਤਾਂ ਹਜੇ ਉਧਰ ਜਿਹੜਾ ਉਹ ਨਵਾਂ ਖੇਤ ਲਾਇਆ ਸੀ ਉਰਲੇ ਪਾਸੇ, ਉਹ ਦੋ ਕਿਆਰੇ, ਉਹ ਚ ਕੱਖ ਹੋ ਗਏ। ਉਹ ਫੇਰ ਕੱਖ ਪਾ ਲਾ, ਪਾ ਲਾ, ਇੱਥੇ ਲਿਆਵਾਂ, ਲਿਆਉਣਾ। ਤਾਂ ਕਰਕੇ ਇਹਦੇ ਉੱਤੇ ਸਪਰੇਅ ਕਰਨੀ, ਉਹ ਹਜੇ 5-4 ਦਿਨ ਰੁਕ ਕੇ ਕਰਾਂਗੇ। ਦਵਾਈਆਂ ਲਿਆਂਦੀਆਂ ਤਿੰਨ, ਇੱਕ ਹੈਗੀ ਆ ਸੀਤ ਬਲਾਈਟ ਦੀ, ਇੱਕ ਹੈਗੀ ਤੇਲੇ ਦੀ, ਇੱਕ ਹੈਗੀ ਸੁੰਡੀ ਦੀ। ਏਕਣ ਹੋਇਆ ਹੈ ਝੋਨਾ। ਆਹ ਦੇ, ਇਹ ਹੈਗੀਆਂ ਤਲੀਆਂ ਜੀਆਂ ਨੇ ਇਹ। ਆਹ ਦੇ। ਆਹ ਕਿਆਰੇ 'ਚ ਕਈ ਤਲੀਆਂ ਨੇ, ਇਹਦੇ 'ਚ ਸਿਰਫ ਆਹ ਇੰਨੀ ਕੁ ਜਗ੍ਹਾ 'ਚ ਹੀ ਆ। ਇਹ ਅਸਲ ਵਿੱਚ ਬੌਨੇ ਰੋਗ ਦਾ ਵੀ ਬਹੁਤ ਸਿਆਪਾ ਨਾ ਇਹ। ਬਾਕੀ ਸਾਰੇ ਕਿਆਰੇ ਸਾਫ਼ ਆ। ਇਹਦਾ ਨੁਕਸਾਨ ਕਰੂਗਾ ਇਹ, ਘਟਾਊ ਕੰਮ, ਜਿਹੜੇ ਹਿਸਾਬ ਨਾਲ ਪਿਆ ਹੋਇਆ ਕੰਮ ਇਹ। ਆਪਾਂ ਤਾਂ ਪਾਣੀ ਵੀ ਸੁਕਾ ਲਿਆ ਸੀ, ਪਾਣੀ ਸੁਕਾ ਕੇ ਐਨ ਸਮਝ ਲਓ ਸੁਕਾ ਸੁਕਾ ਲਾਉਂਦੇ ਆ ਲੋਕ ਕਿੱਡੇ ਕਿੱਡੇ ਤੇੜਾਂ। ਇਹ ਜਿੱਥੇ ਢਲੀਆਂ ਨੇ ਨਾ, ਉੱਥੇ ਹਵਾ ਲੱਗਦੀ ਆ, ਉੱਪਰੋਂ ਧੁੱਪ ਪੈਂਦੀ ਆ, ਉੱਥੇ ਤੇੜਾਂ ਖੁੱਲ੍ਹ ਜਾਂਦੀਆਂ ਨੇ। ਜਿੱਥੇ ਝੋਨਾ ਸੰਘਣਾ, ਉੱਥੇ ਦੇਖ ਲਓ, ਉੱਥੇ ਐਨ ਪੂਰਾ ਵਧੀਆ ਖੜਾ। ਆਹ ਤਲੀ ਫੇਰ ਉਵੇਂ ਹੀ ਆ। ਪਹਿਲਾਂ ਆਪਣੇ ਬਿਲਕੁਲ ਨਹੀਂ ਸੀ ਸ਼ੋਅ ਹੁੰਦੇ, ਬੌਨੇ ਰੋਗ ਦੇ ਬੂਟੇ ਬਹੁਤ ਘੱਟ ਸੀਗੇ, ਜਿੰਨੇ ਕੁ ਸੀਗੇ ਆਪਾਂ ਪੱਟ ਕੇ ਲਾਤੇ ਸੀ। ਆ ਹੁਣ ਜਿੱਥੇ ਜਿੱਥੇ ਹੋਏ ਹੋਏ ਨੇ ਦੇਖ ਲਓ, ਉੱਥੇ ਉੱਥੇ ਉਵੇਂ ਹੀ ਉੱਤੇ ਹੀ ਪਏ ਨੇ। ਆਹ ਉਦਾਂ ਹੀ ਉੱਤੇ ਹੀ ਪਿਆ। ਆਹ ਦੇਖਿਓ, ਆਹ ਵੀ ਉਵੇਂ ਹੀ ਉੱਤੇ ਹੀ ਪਿਆ, ਆਹ ਵੀ ਉੱਤੇ ਹੀ ਪਿਆ। ਉਵੇਂ ਹੀ ਬਸ ਮਾੜੇ ਜਿਹੇ ਨਾਲ ਖਿੱਚ ਹੋਈ ਜਾਂਦੇ ਨੇ ਤਾਹਾਂ ਨੂੰ।
ਚਲੋ ਸਪਰੇਅ ਕਰ ਦਿੰਨੇ ਆ ਫੇਰ ਵੀ, ਜਿੰਨਾ ਪਰਮਾਤਮਾ ਨੇ ਜੋ ਦੇਣਾ ਦੇਣਾ ਤਾਂ ਉਹੀ ਆ, ਜਿੰਨਾ ਮਰਜ਼ੀ ਭੱਜ ਨੱਠ ਲਈਏ। ਆਪਣਾ ਤਾਂ ਕੰਮ ਆ ਮਿਹਨਤ ਕਰਨਾ, ਮਿਹਨਤ ਆਪਾਂ ਕਰ ਲੈਣੀ ਆ। ਉਹ ਲੱਗੇ ਨੇ ਬੰਦੇ ਸਾਹਮਣੇ ਸਪਰੇਅ ਕਰਨ। ਤੁਸੀਂ ਵੀ ਦੱਸਿਓ ਯਾਰ, ਇਹ ਤੁਹਾਨੂੰ ਕੀ ਲੱਗਦਾ, ਇਹ ਬੌਨੇ ਰੋਗ ਵਾਲਾ ਸਿਸਟਮ ਆ ਜਾਂ BLB ਆ ਕਿ ਸੀਤ ਬਲਾਈਟ ਆ ਇਹ? ਜਿਹੜੇ ਹਿਸਾਬ ਨਾਲ ਬੂਝੇ ਦੀਂਦੇ ਆ, ਕਿਉਂ ਇਹ ਚ ਬੌਨਾ ਨਹੀਂ ਦੀਂਦਾ ਬੂਝਾ, ਜਿਵੇਂ ਬੌਨਾ ਬੂਝਾ ਉਹ ਦੇਖੋ ਸਾਹਮਣੇ, ਉਹ ਬੂਝਾ ਬੌਨਾ ਨਾ, ਇੱਕ ਆ ਇੱਧਰ ਹੈਗਾ ਉਰੇ। ਵੀ ਇਹ ਕੀ ਚੀਜ਼ ਆ, ਕੀ ਬਿਮਾਰੀ ਆ ਇਹ? ਆਪਾਂ ਸਪਰੇਅ ਕਰਨ ਲੱਗਿਆ ਸੀਤ ਬਲਾਈਟ ਦੀ, ਸੀਤ ਬਲਾਈਟ ਤੇ ਇੱਕ ਹੈਗੀ ਆ ਸੁੰਡੀ ਵਾਲੀ, ਇੱਕ ਹੋ ਗਈ ਆਪਣੇ ਤੇਲੇ ਵਾਲੀ, ਤਿੰਨ ਰਲਾ ਕੇ ਕਰਨ ਲੱਗੇ ਅੱਜ ਆਪਾਂ ਇਹ।